ਦਰਸ਼ਨ ਸਿੰਘ ਲਾਡੀ, ਸੂਬਾ ਪ੍ਰਧਾਨ, ਟੋਲ ਪਲਾਜ਼ਾ ਵਰਕਰ ਯੂਨੀਅਨ punjab. ਅੱਜ ਅਸੀਂ ਲਾਡੋਵਾਲ ਟੋਲ ਪਲਾਜ਼ੇ ਦੇ ਜਿਹੜੇ ਕਰਮਚਾਰੀਆਂ ਦੀ ਧੱਕਾਸ਼ਾਹੀ, ਸ਼ੋਸ਼ਣ ਤੇ ਗੁੰਡਾਗਰਦੀ ਵ- ਵਰਕਰਾਂ ਤੇ ਹੋ ਰਹੀ ਆ, ਉਹ ਉੱਥੇ ਇਨਸਾਫ ਲੈਣ ਲਈ ਅਸੀਂ ਕਿਰਤ ਕਾਨੂੰਨ ਲਾਗੂ ਕਰਾਉਣ ਲਈ ਘੱਟੋ ਘੱਟ minimum wage, P F, E S I, welfare ਵਰਗੀਆਂ ਜਿਹੜੀਆਂ ਕਿਰਤੀ ਲੋਕਾਂ ਨੂੰ ਮਿਲਣ ਵਾਲੀਆਂ ਸਹੂਲਤਾਂ ਨੇ, ਉਹਨਾਂ ਨੂੰ ਲਾਗੂ ਕਰਾਉਣ ਲਈ ਅੱਜ ਅਸੀਂ ਟੋਲ ਪਲਾਜ਼ਾ ਨੂੰ ਫ੍ਰੀ ਕਰ ਰਹੇ ਹਾਂ ਅਣਮਿੱਥੇ ਸਮੇਂ ਲਈ। ਬਾਕੀ ਜੇਕਰ ਸਾਡੀ ਅੱਜ ਇੱਥੇ ਪ੍ਰਸ਼ਾਸਨ ਦੇ ਰਾਹੀਂ ਕੋਈ ਮਸਲਾ ਹੱਲ ਹੁੰਦਾ ਤਾਂ ਠੀਕ ਆ, ਜੇਕਰ ਨਹੀਂ ਕੋਈ ਮਸਲਾ ਹੱਲ ਹੁੰਦਾ ਤਾਂ ਅਸੀਂ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਇੱਕ ਸਖਤ ਐਕਸ਼ਨ ਲੈ ਕੇ ਪੰਜਾਬ ਦੇ ਜਿੰਨੇ ਵੀ ਚੁਰੰਜਾ ਟੋਲ ਪਲਾਜ਼ੇ ਨੇ, ਸਾਰੇ ਟੋਲ ਪਲਾਜ਼ੇ ਨੂੰ ਬੰਦ ਕਰਕੇ ਅਸੀਂ ਵੱਡਾ ਐਕਸ਼ਨ ਲਿਖਾਂਗੇ। ਇਕੱਲੇ ਟੋਲ ਪਲਾਜ਼ਾ ਨੂੰ ਫ੍ਰੀ ਨਹੀਂ ਕਰਾਂਗੇ ਅਸੀਂ। ਅਸੀਂ ਟੋਲ ਪਲਾਜ਼ਾ ਜੇਕਰ ਇੱਥੇ ਹੱਲ ਨਹੀਂ ਹੁੰਦਾ ਤਾਂ ਸਾਰੇ ਪੰਜਾਬ ਦੇ ਵਿੱਚ ਸਾਰੇ ਰੋਡਾਂ ਉੱਤੇ, ਨੈਸ਼ਨਲ ਹਾਈਵੇ ਉੱਤੇ ਜਾਮ ਵੀ ਲਾਏ ਜਾਣਗੇ।
ਕਿੰਨੇ ਕੁ ਸਮੇਂ ਤੋਂ ਜਿਹੜੀ ਮੀਟਿੰਗ ਚੱਲ ਰਹੀ ਹੈ ਤੁਹਾਡੀ, ਕਿੰਨਾ ਕੁ ਸਮਾਂ ਹੋ ਗਿਆ?
ਮੀਟਿੰਗ ਤਾਂ ਲਗਾਤਾਰ ਸਾਨੂੰ ਡੇਢ ਸਾਲ ਤੋਂ ਜਿਹੜਾ ਹੈਗਾ ਲਗਾਤਾਰ ਚੱਲ ਹੀ ਰਿਹਾ। ਸਾਡੇ ਕਿੱਥੇ ਵਰਕਰ ਦੀਆਂ ਲੱਤਾਂ ਵੀ ਟੁੱਟ ਗਈਆਂ ਔਨ ਡਿਊਟੀ ਦੇ, ਪਰ ਉਹਨੂੰ ਵੀ ਕੋਈ ਜਿਹੜਾ ਇੱਥੇ ਸਹੂਲਤ ਮੁਆਵਜ਼ਾ ਨਹੀਂ ਦਿੱਤਾ ਹਜੇ ਤੱਕ। ਅਸੀਂ ਵਾਰੀ-ਵਾਰੀ ਬੇਨਤੀਆਂ ਕੀਤੀਆਂ, ਪ੍ਰਸ਼ਾਸਨ ਨੂੰ ਵੀ ਜਾਣੂ ਕਰਵਾਇਆ, ਕੰਪਨੀ ਵੀ ਟੋਲ ਮੈਨੇਜਮੈਂਟ ਨੂੰ ਵੀ ਜਾਣੂ ਕਰਵਾਇਆ। ਲਗਾਤਾਰ ਡੇਢ ਸਾਲ ਤੋਂ ਅਸੀਂ ਇਹਨਾਂ ਨੂੰ ਅਪੀਲਾਂ ਕਰਦੇ ਆ ਰਹੇ ਹਾਂ ਕਿ ਕਿਰਤ ਕਾਨੂੰਨ ਲਾਗੂ ਕਰੋ, ਬਟ ਕੰਪਨੀ ਦੀ ਜਿਹੜੀ ਆਪਣੀ ਪਾਵਰ ਆ, ਜਿਹੜੀ ਰਸੂਖਦਾਰ ਕੰਪਨੀ ਆ, ਉਹ ਆਪਣੇ ਰਸੂਖ ਦੇ ਦੇ ਕਾਰਨਾਂ ਕਰਕੇ ਜਿਹੜਾ ਹੈਗਾ ਕਰਮਚਾਰੀਆਂ ਨੂੰ ਹਮੇਸ਼ਾ ਹੀ ਦਬਾ ਦਿੱਤਾ ਜਾਂਦਾ।
ਕਿੰਨੇ ਕੁ ਇੰਪਲਾਈ ਜਿਹੜੇ ਕੰਮ ਕਰਦੇ ਨੇ?
ਇੱਥੇ ਜਿਹੜੇ ਹੈਗੇ ਨੇ ਫਿਲਹਾਲ ਤਾਂ ਅੱਸੀ ਕੁ ਵਰਕਰ ਕੰਮ ਕਰਦੇ ਨੇ, ਪਰ ਢਾਈ ਸੌ ਪਲੱਸ ਵਰਕਰ ਇੱਥੇ ਕਰਨਾ ਬਣਦਾ। ਇਹਨਾਂ ਨੇ ਇੱਕ ਇੱਥੇ ਗੁੰਡਾ ਟਾਈਪ ਦਾ ਇੱਕ ਰਾਠੀ ਨਾਮ ਦੀ ਸਿਕਿਉਰਿਟੀ ਏਜੰਸੀ ਪ੍ਰਾਈਵੇਟ ਰੱਖੀ ਹੋਈ ਆ, ਜਿਸ ਦਾ ਕੋਈ ਆਧਾਰ ਨਹੀਂ, ਜਿਸ ਦਾ ਕੋਈ ਸਰਕਾਰ ਨਾਲ ਕੋਈ National Highway Authority of India ਨਾਲ ਕੋਈ ਐਗਰੀਮੈਂਟ ਨਹੀਂ। ਉਹ ਸਿਰਫ ਦਬਾਅ ਪਾਉਣ ਵਾਸਤੇ ਸਾਡੇ ਪੰਜਾਬ ਦੇ ਲੋਕਾਂ ਦੇ ਨੌਜਵਾਨਾਂ ਦੇ ਉੱਤੇ ਪ੍ਰੈਸ਼ਰ ਬਣਾ ਕੇ।
ਪਰ ਉਹ ਤਾਂ ਕਹਿੰਦੇ ਵੀ ਤੁਸੀਂ ਕਰਦੇ ਹੋ ਸਾਰਾ ਕੁਝ, ਜਿਹੜੀ ਗੁੰਡਾਗਰਦੀ ਵਗੈਰਾ ਹੁੰਦੀ ਹੈ, ਲੋਕ ਦਾ
ਨਹੀਂ, ਦੇਖੋ ਜੀ, ਇੱਕ ਵਰਕਰ ਨੂੰ ਬਾਰਾਂ ਹਜ਼ਾਰ ਰੁਪਈਆ, ਦਸ ਤੋਂ ਲੈ ਕੇ ਬਾਰਾਂ ਹਜ਼ਾਰ ਤੱਕ ਤਨਖਾਹ ਦੇਣੀ, ਜਦੋਂ ਕਿ ਸੈਂਟਰ ਦਾ ਮਿਨੀਮਮ ਲਾ ਕਹਿੰਦਾ ਕਿ ਬਾਈ ਹਜ਼ਾਰ ਵੀਹ ਰੁਪਏ ਤੁਸੀਂ ਦੇਣੀ ਆ ਘੱਟੋ ਘੱਟ, ਅੱਠ ਘੰਟੇ ਡਿਊਟੀ ਲੈਣੀ ਆ, P F E S I welfare ਦੇਣਾ, ਇਹ ਸਾਰੀਆਂ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ ਤੇ ਬਾਰਾਂ ਹਜ਼ਾਰ 'ਚ ਦਸ ਹਜ਼ਾਰ 'ਚ ਕੰਮ ਕਰਾਇਆ ਜਾ ਰਿਹਾ। ਗੁੰਡਾਗਰਦੀ ਅਸੀਂ ਕਰ ਰਹੇ ਹਾਂ ਜਾਂ ਇਹ ਕਰ ਰਹੇ ਨੇ?
ਮੰਗਾਂ ਕੀ ਨੇ ਤੁਹਾਡੀਆਂ?
ਮੰਗਾਂ ਸਾਡੀਆਂ ਕਿਰਤ ਕਾਨੂੰਨ, ਮਿਨੀਮਮ ਵੇਜ ਸੈਂਟਰ ਲਾ ਦੇ regarding P F E S I welfare ਸਹੂਲਤਾਂ, ਵਰਕਰਾਂ ਦੀ ਜਿਹੜੀ ਕਮੀ ਆ ਉਹਨੂੰ ਪੂਰਾ ਕੀਤਾ ਜਾਵੇ, ਪੰਜਾਬ ਦੇ ਨੌਜਵਾਨਾਂ ਨੂੰ ਜਿਹੜਾ ਪਹਿਲ ਦੇ ਆਧਾਰ 'ਤੇ ਇਸ ਪਲਾਜ਼ੇ ਉੱਤੇ ਰੁਜ਼ਗਾਰ ਦਿੱਤਾ ਜਾਵੇ। ਅਸੀਂ ਇਸ ਪਲਾਜ਼ੇ ਦੀ ਗੱਲ ਨਹੀਂ ਕਰਦੇ, ਅਸੀਂ ਪੰਜਾਬ ਦੇ ਸਾਰੇ ਪਲਾਜ਼ੇ ਦੀ ਗੱਲ ਕਰਦੇ ਹਾਂ ਕਿ ਘੱਟੋ ਘੱਟ ਪੰਜਾਬ ਦੇ ਨੌਜਵਾਨਾਂ ਨੂੰ ਨੇੜਲੇ ਪੰਜ ਸੱਤ ਕਿਲੋਮੀਟਰ ਦੇ ਦਾਇਰੇ ਵਿੱਚ ਰਹਿਣ ਵਾਲੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ। ਅੱਜ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਨਸ਼ਿਆਂ ਦੇ ਪਾਸੇ ਤੁਰ ਰਿਹਾ, ਬਾਹਰ ਜਿਹੜਾ ਹੈਗਾ ਮੂਵ ਕਰ ਰਿਹਾ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਅਸੀਂ ਨੌਜਵਾਨਾਂ ਦੇ ਲਈ ਚੰਗੇ ਕਦਮ ਚੱਕ ਰਹੇ ਹਾਂ, ਪਰ ਆਹ ਕੀ ਨੌਜਵਾਨਾਂ ਨੂੰ ਇੱਥੋਂ ਨੌਕਰੀਆਂ ਤੋਂ ਹਟਾਉਣਾ, ਧੱਕੇਸ਼ਾਹੀ ਗੁੰਡਾਗਰਦੀ ਕਰਨੀ।
ਕੋਈ ਬਾਹਰਲੇ ਵੀ ਲੋਕ ਕੰਮ ਕਰ ਰਹੇ ਨੇ।
ਬਾਹਰਲੇ ਕਰ ਰਹੇ ਹਾਂ, ਅਸੀਂ ਕਹਿੰਦੇ ਕਰੋ ਠੀਕ ਆ, ਮੈਨੇਜਮੈਂਟ 'ਚ ਰੱਖੋ। ਅਸੀਂ ਇਹ ਨਹੀਂ ਕਹਿੰਦੇ ਵੀ ਬਾਹਰਲੇ ਬੰਦੇ, ਪਰ ਕਮ ਤੋਂ ਕਮ ਅੱਸੀ ਪਰਸੈਂਟ ਤਾਂ ਪੰਜਾਬ ਦੇ ਰੁਜ਼ਗਾਰ ਮਿਲੇ। ਇੱਥੇ ਤਾਂ ਵੀਹ ਪਰਸੈਂਟ ਪੰਜਾਬ ਦੇ ਨੇ, ਅੱਸੀ ਪਰਸੈਂਟ ਬਾਹਰ ਦੇ ਨੇ।
ਕੀ ਲੱਗਦਾ ਸਰ ਵੀ ਟੋਲ ਪਲਾਜ਼ਾ ਬੰਦ ਕਰਨ ਦੇ ਨਾਲ ਤੁਹਾਡੀਆਂ ਮੰਗਾਂ ਹੱਲ ਹੋਣਗੀਆਂ?
ਦੇਖੋ ਜੀ, ਅਸੀਂ ਆਪਣਾ ਐਜੀਟੇਸ਼ਨ ਫੰਡਾਮੈਂਟਲ ਰਾਈਟ ਆ, ਸਾਡਾ ਅਧਿਕਾਰ ਆ, ਅਸੀਂ ਕਰ ਰਹੇ ਹਾਂ। ਜੇਕਰ ਨਹੀਂ ਹੁੰਦੀਆਂ ਫਿਰ ਸਾਡਾ ਤਾਂ ਹੱਕ ਆ, ਅਸੀਂ ਆਪਣੇ ਹੱਕ ਲਈ ਜੇਲ੍ਹਾਂ, ਥਾਣੇ, ਕਚਹਿਰੀਆਂ, ਸਾਨੂੰ ਕਿਸੇ ਚੀਜ਼ ਦਾ ਕੋਈ ਫਰਕ ਨਹੀਂ ਪੈਂਦਾ ਕਿ ਸਾਡੇ 'ਤੇ ਪਰਚੇ ਹੁੰਦੇ ਨੇ ਜਾਂ ਸਾਨੂੰ ਜੇਲ੍ਹਾਂ 'ਚ ਡੱਕਿਆ ਜਾਂਦਾ। ਅਸੀਂ ਆਪਣੇ ਹੱਕਾਂ ਲਈ ਆਪਣੇ ਪਰਿਵਾਰ ਪਾਲਣੇ ਨੇ। ਜੇ ਸਾਡੀ ਰੋਜੀ ਰੋਟੀ ਜਾਂਦੀ ਹੈ, ਖੁੱਸਦੀ ਹੈ ਇੱਥੋਂ, ਤਾਂ ਅਸੀਂ ਉਹਦੇ ਲਈ ਕੁਛ ਵੀ ਕਰਨ ਨੂੰ ਤਿਆਰ ਹਾਂ। ਅਸੀਂ ਐਜੀਟੇਸ਼ਨ ਕਰਾਂਗੇ, ਸੰਘਰਸ਼ ਕਰਾਂਗੇ, ਸ਼ਾਂਤੀਪੂਰਵਕ ਤਰੀਕੇ ਨਾਲ ਕਰਾਂਗੇ। ਪ੍ਰਸ਼ਾਸਨ ਨੂੰ ਵੀ ਜਾਣੂ ਕਰਾਇਆ ਅਤੇ ਸਾਰੇ ਮੀਡੀਆ ਰਾਹੀਂ ਵੀ ਵੀਰਾਂ ਦੀ ਸਪੋਰਟ ਨਾਲ ਸਾਰੇ ਚੈਨਲ ਰਾਹੀਂ ਵੀ ਸਾਰੇ ਕਿਤੇ ਖਬਰ ਪਹੁੰਚੀ ਆ, ਪਰ ਜਿਹੜੀ ਜੂੰ ਆ ਉਹ ਸਰਕਦੀ ਨਜ਼ਰ ਨਹੀਂ ਆ ਰਹੀ ਹੈਗੀ ਇੱਥੋਂ ਦੀ ਟੋਲ ਦੀ ਮੈਨੇਜਮੈਂਟ ਦੇ।
ਓਕੇ।
ਇਹ
ਹਾਂਜੀ, ਸ਼ੁਭ ਨਾਮ ਸਰ, ਕੀ ਨਾਮ?
ਹਾਂਜੀ, ਦਪਿੰਦਰ।
ਸ਼ੁਭ ਨਾਮ? ਸਰ, ਅੱਜ ਤੁਹਾਡੇ ਕਰਮਚਾਰੀ ਧਰਨੇ ਤੇ ਬੈਠੇ, ਕੀ ਮੰਗਾਂ ਨੇ ਇਹਨਾਂ ਦੀ?
ਇਹਨਾਂ ਦੀਆਂ ਸਾਰੀਆਂ ਮੰਗਾਂ ਮੰਨ ਚੁੱਕੇ ਹਾਂ ਜੀ ਅਸੀਂ, ਜੋ ਵੀ ਸੈਲਰੀ ਹਾਈਕ ਸੀਗਾ ਜਾਂ ਕੋਈ ਬੋਨਸ ਦਾ ਸੀਗਾ ਜਾਂ ਕੋਈ ਲੀਵ ਦਾ ਸੀਗਾ। ਬਟ ਇਹ ਕਹਿੰਦੇ ਆ ਜੀ ਕਿ ਸਾਨੂੰ ਸਿਰਫ ਤਿੰਨ ਮਹੀਨੇ ਦਾ ਮਨਜ਼ੂਰ ਆ, ਤਿੰਨ ਮਹੀਨੇ ਬਾਅਦ ਅਸੀਂ ਫਿਰ ਡਿਮਾਂਡ ਰੱਖਾਂਗੇ। ਤੇ ਕਦੀ ਵੀ ਕਿਸੇ ਆਰਗੇਨਾਈਜੇਸ਼ਨ 'ਚ ਸੈਲਰੀ ਤਿੰਨ ਮਹੀਨੇ ਬਾਅਦ ਨਹੀਂ ਵਧਦੀ ਹੁੰਦੀ। ਉਹ ਸੈਲਰੀ ਅਮੂਮਨ ਫਾਈਨੈਂਸ਼ੀਅਲ ਈਅਰ 'ਚ ਸੱਤ ਤੋਂ ਦਸ ਪਰਸੈਂਟ ਹੁੰਦੀ ਹੈ, ਅਸੀਂ ਪੰਦਰਾਂ ਪਰਸੈਂਟ ਤੱਕ ਮੰਨ ਚੁੱਕੇ ਹਾਂ ਜੀ। ਜੋ ਵੀ ਇਹਨਾਂ ਦੀ ਸਾਰੀਆਂ ਡਿਮਾਂਡ ਸੀ, bonus, E P F, E C S A ਜੋ ਪਹਿਲੇ ਵੀ ਕੱਟ ਰਿਹਾ, ਪੀ ਐਫ ਇਹਨਾਂ ਦਾ ਪਹਿਲਾਂ ਵੀ ਕੱਟ ਰਿਹਾ, ਈ ਐਸ I ਵੀ ਕੱਟ ਹੋ ਰਿਹਾ, ਔਰ ਇਹਨਾਂ ਦੀ ਜਿਹੜੀ ਸੀਗੀ ਨੈਸ਼ਨਲ ਹੌਲੀਡੇ ਛੁੱਟੀਆਂ ਸਭ ਮੰਨ ਚੁੱਕੇ ਹਾਂ ਜੀ। ਬਟ ਇਹ ਹੈ ਕਿ ਤਿੰਨ ਮਹੀਨੇ ਬਾਅਦ ਦੁਬਾਰਾ ਕਰਾਂਗੇ ਅਸੀਂ, ਤੇ ਕੋਈ ਵੀ ਫਾਈਨੈਂਸ਼ੀਅਲ ਈਅਰ ਦੇ ਵਿੱਚ ਦੋ ਵਾਰ ਸੈਲਰੀ ਇਨਕਰੀਜ਼ ਨਹੀਂ ਹੁੰਦੀ ਹੁੰਦੀ ਜੀ।
ਸਰ, ਇਹ ਕਿਵੇਂ ਇੱਦਾਂ ਦੇ ਆਰੋਪ ਲਗਾ ਰਹੇ ਆ?
ਸਰ, ਇਹ ਤਾਂ ਤੁਹਾਡੇ ਕੋਲ ਪੁੱਛ ਸਕਦੇ, ਉਹਨਾਂ ਤੋਂ ਪੁੱਛ ਸਕਦੇ ਜੀ, ਮੈਂ ਨਹੀਂ ਕਹਿ ਸਕਦਾ। ਹਾਂਜੀ।
ਕੱਲ ਸਨਮਾਨ।